ਨਮਸਕਾਰ, Today Punjab 24 ਪੰਜਾਬੀ ਚੈਨਲ ਵਿੱਚ ਆਪਦਾ ਸਵਾਗਤ ਹੈ। ਮੈਂ ਖੁਸ਼ੀ ਪਹਿਲੀ ਖਬਰ ਲੈ ਰਹੇ ਹਾਂ ਮਾਨਸਾ ਜ਼ਿਲ੍ਹੇ ਤੋਂ। ਮਾਨਸਾ ਜ਼ਿਲ੍ਹੇ ਦੇ ਪਿੰਡ ਚੈਨਾਵਾਲਾ ਵਿੱਚ ਘਰ ਦੀ ਛੱਤ ਡਿੱਗਣ ਕਾਰਨ ਚਾਚੇ ਭਤੀਜੇ ਦੀ ਮੌਤ ਹੋ ਗਈ, ਜਦੋਂ ਕਿ ਇੱਕ ਛੋਟੀ ਕੁੜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਮ੍ਰਿਤਕ ਮਜ਼ਦੂਰ ਕਰਕੇ ਆਪਣਾ ਪਰਿਵਾਰ ਚਲਾ ਰਿਹਾ ਸੀ। ਭਾਰੀ ਮੀਂਹ ਕਾਰਨ ਘਰ ਦੀ ਛੱਤ ਉਹਨਾਂ ਉੱਤੇ ਡਿੱਗ ਪਈ, ਜਿਸ ਵਿੱਚ 28 ਸਾਲਾਂ ਬਲਜੀਤ ਸਿੰਘ ਅਤੇ 12 ਸਾਲ ਰਣਜੋਤ ਸਿੰਘ ਮਲਬੇ ਹੇਠ ਦੱਬ ਗਏ ਅਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਪ੍ਰਸ਼ਾਸਨ ਨੂੰ ਉਹਨਾਂ ਦੇ ਘਰ ਦੀ ਮਾੜੀ ਹਾਲਤ ਬਾਰੇ ਸੂਚਿਤ ਕੀਤਾ ਗਿਆ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਵਿਸ਼ੇਸ਼ ਰਿਪੋਰਟ।
ਵੀ 2 ਸਾਲ ਹੋ ਗਏ ਇਸ ਛੱਤ ਡਿੱਗੀ ਨੂੰ। 2 ਸਾਲਾਂ ਤੋਂ ਅਸੀਂ ਸਰਕਾਰੀ ਦਰਬਾਰੀ ਦਫ਼ਤਰਾਂ ਦੇ ਚੱਕਰ ਲਾ ਰਹੇ ਹਾਂ। ਆਪਾਂ ਦੇਖੋ, ਇਹਦੇ ਉੱਤੇ ਅਸੀਂ ਕਾਨੀਆਂ ਪਾਈਆਂ ਨੇਗੀਆਂ, ਤੁਸੀਂ ਅੰਦਰ ਵੜ ਕੇ ਚੈੱਕ ਕਰ ਸਕਦੇ ਹੋ ਵੀ ਅਸੀਂ ਜਦੋਂ ਪਹਿਲਾਂ ਮੰਗ ਰੱਖੀ ਸੀਗੀ, ਤੁਸੀਂ ਉਦੋਂ ਤੱਕ ਮਤਲਬ ਚੋਰ ਮੋਰੀਆਂ ਨੇ ਜਿੱਥੇ ਪੈਸੇ ਤੋਂ ਬਿਨਾਂ ਜਿਹੜਾ ਉਹ ਕੰਮ ਨਹੀਂ ਹੁੰਦਾ, ਇਹਨਾਂ ਦੇ ਉੱਤੇ ਤੱਕ ਪਹੁੰਚ ਵੀ ਨਹੀਂ ਹੁੰਦੀ ਦਫ਼ਤਰਾਂ ਤੱਕ। ਜੇਕਰ ਕੋਈ ਤੇਰੇ
ਸਾਰੇ ਜਿਹੜੇ ਪਰਿਵਾਰ ਆ, ਇਹਨਾਂ ਦੇ ਕਹਿਣਾ ਹੈਗਾ ਵੀ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕਰਨੀ। ਦੂਜੀ 2 ਸਾਲ ਹੋ ਗਏ, ਉਹ ਵੀ ਕੱਚੀ ਛੱਤ ਸਾਡੀ ਘੱਟੋ ਘੱਟ ਕੋਈ ਮਦਦ ਕੀਤੀ ਜਾਵੇ ਤਾਂ ਅਸੀਂ ਇਸ ਪਰਿਵਾਰ ਦਾ ਨੰਬਰ ਵੀ ਦੇਵਾਂਗੇ, ਇਹਨਾਂ ਨਾਲ ਜ਼ਰੂਰ ਕੰਟੈਕਟ ਕਰਕੇ ਇਹਨਾਂ ਦੀ ਮਦਦ ਕੀਤੀ।
ਫਿਰ ਤਾਂ ਮੈਨੂੰ ਜਾਣਦਾ ਹੋਊਗਾ। ਜਾਣਦਾ ਹੀ ਹੋਊਗਾ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਅਸੀਂ ਅੱਜ ਚੈਨੇਵਾਲ ਪਿੰਡ ਦੇ ਵਿੱਚ ਖੜੇ ਆਂਗੇ, ਜਿੱਥੇ ਇੱਕ ਮਜ਼ਦੂਰ ਪਰਿਵਾਰ ਹੈ ਜਿਹੜਾ, ਉਸ ਪਰਿਵਾਰ ਦੀ ਹੈ ਜਿਹੜੀ ਖਸਤਾ ਹਾਲਤ ਸੀ ਜਿਹੜੀ ਮਕਾਨ ਦੀ, ਉਹਦੇ ਕਾਰਨ ਹੈ ਜਿਹੜਾ ਛੱਤ ਡਿੱਗ ਜਾਂਦੀ ਹੈਗੀ ਬਾਰਿਸ਼ਾਂ ਕਰਕੇ, ਤੇ ਜਿਹਦੇ ਕਰਕੇ ਮਤਲਬ ਪਰਿਵਾਰ ਦੇ ਦੋ ਜੀਆਂ ਦੀ ਹੈ ਜਿਹੜੀ ਅਣਆਈ ਹੈ ਜਿਹੜੀ ਉਹ ਮੌਤ ਹੋ ਜਾਂਦੀ ਹੈਗੀ। ਤੇ ਇਹ ਮੌਤ ਹੈ ਜਿਹੜੀ ਇਹ ਬਹੁਤ ਭਿਆਨਕ ਹੋਈ ਹੈਗੀ, ਤੇ ਇਸ ਮੌਤ ਤੋਂ ਬਾਅਦ ਹੈ ਜਿਹੜਾ ਪਿੰਡ ਦੇ ਵਿੱਚ ਪੂਰਾ ਸੋਗ ਹੈਗਾ। ਅਸੀਂ ਸਰਕਾਰ ਤੇ ਇੱਥੇ ਦੇ ਪ੍ਰਸ਼ਾਸਨ ਲਵੇ 2 ਸਾਲ ਪਹਿਲਾਂ ਇਸ ਪਰਿਵਾਰ ਦੇ ਵੱਲੋਂ ਹੈ ਜਿਹੜੀ ਉਹ ਮੰਗ ਉਠਾਈ ਸੀਗੀ ਕਿ ਇਸ ਪਰਿਵਾਰ ਦੀ ਜਿਹੜੀ ਹਾਲਤ ਹੈ ਜਿਹੜੀ ਬਹੁਤ ਖਸਤਾ ਗਈ। ਇਸ ਤੋਂ ਪਹਿਲਾਂ ਵੀ ਇਸ ਪਰਿਵਾਰ ਦੇ ਦੋ ਕਮਰੇ ਨੇਗੇ, ਦੋਨੇ ਹੀ ਕੜੀ ਵਾਲੇ ਦੇ ਉੱਤੇ ਹੈ ਜਿਹੜੀਆਂ ਛੱਤਾਂ ਬਣੀਆਂ ਹੋਈਆਂ ਸੀਗੀਆਂ। 2 ਸਾਲ ਪਹਿਲਾਂ ਇੱਕ ਮਕਾਨ ਦੀ ਹੈ ਜਿਹੜੀ ਉਹ ਛੱਤ ਗਿਰ ਗਈ ਸੀ, ਜਿਹਦੇ ਕਰਕੇ ਉਸ ਸਮੇਂ ਤਾਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀ। ਇਹਨੂੰ ਲੈ ਕੇ ਅਸੀਂ ਪ੍ਰਸ਼ਾਸਨ ਕੋਲੇ ਤੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਨਾਲ ਲੈ ਕੇ ਤੇ ਇੱਥੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਮਿਲੇ ਸੀਗੇ ਕਿ ਇਹ ਜਿਹੜਾ ਪਰਿਵਾਰ ਹੈ ਇਹਦੀ ਹਾਲਤ ਬਹੁਤ ਮਾੜੀ ਆਰਥਿਕ ਤੌਰ ਦੇ ਉੱਤੇ, ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਹੈ ਜਿਹੜੀ ਕੋਈ ਪਹਿਲ ਕਦਮੀ ਲੈ ਕੇ ਆ ਜਿਹੜਾ ਕੋਈ ਗੰਭੀਰਤਾ ਦੇ ਨਾਲ ਹੈ ਜਿਹੜਾ ਇਸ ਪਰਿਵਾਰ ਵੱਲ ਆ ਜਿਹੜਾ ਉਹ ਨਿਗਾਹ ਨਹੀਂ ਮਾਰੀ ਗਈ, ਜਿਹਦੀ ਅਣਗਹਿਲੀ ਕਰਕੇ ਆ ਜਿਹੜੀ ਅੱਜ ਇਸ ਪਰਿਵਾਰ ਦੇ ਵਿੱਚੋਂ ਦੋ ਜੀ ਨੇ ਜਿਹੜੇ ਅਣਆਈ ਹੈ ਜਿਹੜੀ ਉਹ ਮੌਤ ਮੌਤ ਹੈ ਜਿਹੜੀ ਉਹਨਾਂ ਦੀ ਹੋਈ ਹੈਗੀ। ਅਸੀਂ ਤੁਹਾਡੇ ਇਸ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ, ਇੱਕ ਇਹ 10 ਸਾਲਾਂ ਦਾ ਬੱਚਾ ਤੇ 33 ਸਾਲ ਦਾ ਜਿਹੜਾ ਮਤਲਬ ਉਹਦਾ ਚਾਚਾ ਜਿਹੜਾ, ਉਹ ਮੌਕੇ ਦੇ ਉੱਤੇ ਹੈ ਜਿਹੜੀ ਉਹਨਾਂ ਦੀ ਮੌਤ ਹੋ ਗਈ। ਤੇ ਅਸੀਂ ਤੁਹਾਡੇ ਇਸ ਮੀਡੀਆ ਦੇ ਰਾਹੀਂ ਜਿੰਨੀਆਂ ਵੀ ਸੰਸਥਾਵਾਂ ਨੇ ਮਦਦ ਕਰਨ ਵਾਲੀਆਂ, ਉਹਨਾਂ ਨੂੰ ਵੀ ਅਪੀਲ ਕਰਦੇ ਆ ਤੇ ਇੱਥੇ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਜੋ ਕੁਝ ਹੋਣਾ ਸੀ ਉਹ ਵਾਪਰ ਚੁੱਕਿਆ, ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਓ ਤਾਂ ਕਿ ਇਹਨਾਂ ਦਾ ਜਿਹੜਾ ਦੁਬਾਰਾ ਤੋਂ ਹੈ ਜਿਹੜੀ ਘਰ ਦੀ ਉਸਾਰੀ ਕੀਤੀ ਜਾ ਸਕੇ। ਤੇ ਨਾਲ ਦੀ ਨਾਲ ਜਿੰਨੇ ਵੀ ਪੰਜਾਬ ਦੇ, ਇਕੱਲਾ ਚੈਨੇਵਾਲ ਪਿੰਡ ਨਹੀਂ, ਜਿੰਨੇ ਵੀ ਪੰਜਾਬ ਦੇ ਲੋਕ ਨੇ ਜਿਹੜੇ, ਜਿਨ੍ਹਾਂ ਦੀ ਘਰਾਂ ਦੀ ਹਾਲਤ ਬਹੁਤ ਮਾੜੀ ਆ, ਖਸਤਾ ਹਾਲਤ ਆ, ਉਹਨਾਂ ਦੀਆਂ ਜਾਨਾਂ ਨੇ ਜਿਹੜੀਆਂ ਉਹ ਬਚਾਈਆਂ ਜਾਣ, ਉਹਨਾਂ ਦੇ ਲਈ ਆ ਜਿਹੜਾ ਗੰਭੀਰਤਾ ਦੇ ਨਾਲ ਆ ਜਿਹੜਾ ਉਹ ਕਦਮ ਉਠਾਏ ਜਾਣ।
ਬੁਢਲਾਡਾ ਸ਼ਹਿਰ ਅੰਦਰ ਪਿਛਲੇ 2 ਹਫ਼ਤਿਆਂ ਤੋਂ ਸਫਾਈ ਸੇਵਕਾਂ ਦੀ ਚੱਲ ਰਹੀ ਹੜਤਾਲ ਕਾਰਨ ਜਿੱਥੇ ਸ਼ਹਿਰ ਦੀ ਸਫਾਈ ਨਾ ਹੋਣ ਕਰਕੇ ਗੰਦ ਪੈ ਗਿਆ ਸੀ, ਉੱਥੇ ਬਰਸਾਤਾਂ ਦੇ ਦਿਨਾਂ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਬੁਰੀ ਤਰ੍ਹਾਂ ਪਰੇਸ਼ਾਨ ਚੱਲ ਰਹੇ ਸਨ। ਲੋਕਾਂ ਦੀ ਇਸ ਪਰੇਸ਼ਾਨੀ ਨੂੰ ਦੇਖਦਿਆਂ ਅੱਜ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਅਤੇ ਕਾਰਜ ਸਾਧਕ ਅਫਸਰ ਸਿਕੰਦਰ ਸਿੰਘ ਵੱਲੋਂ ਸਫਾਈ ਸੇਵਕਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਹੱਕੀ ਅਤੇ ਜਾਇਜ਼ ਮੰਗਾਂ ਨੂੰ ਜਲਦ ਸਰਕਾਰ ਪਾਸੋਂ ਲਾਗੂ ਕਰਵਾਉਣ ਦੇ ਦਿੱਤੇ ਭਰੋਸੇ ਤੇ ਸਫਾਈ ਸੇਵਕਾਂ ਵੱਲੋਂ ਆਪਣਾ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਖੜੇ ਗੰਦੇ ਪਾਣੀ ਦੀ ਨਿਕਾਸੀ ਲਈ ਹੁਣ ਸਫਾਈ ਸੇਵਕ ਦਿਨ ਰਾਤ ਇੱਕ ਕਰਕੇ ਸਫਾਈ ਦੀ ਵਿਵਸਥਾ ਪੂਰੀ ਇਨ ਬਿਨ ਲਾਗੂ ਕਰਨਗੇ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਵਿਸ਼ੇਸ਼।
ਸੁਸ਼ੀਲ ਕੁਮਾਰ ਕਿ ਸੁਨੀਲ?
ਤੁਹਾਡੀ ਹੜਤਾਲ ਸੀ ਇੰਨੇ ਦਿਨਾਂ ਦੀ, ਅੱਜ ਕੀ ਫੈਸਲਾ ਹੋਇਆ?
ਤਾਂ ਸਤਿ ਸ੍ਰੀ ਅਕਾਲ, ਮੈਂ ਸੁਨੀਲ ਕੁਮਾਰ, ਨਗਰ ਕੌਂਸਲ ਸਫਾਈ ਸੇਵਕ। ਜੋ ਕਿ ਸਾਡੀ ਹੜਤਾਲ ਚੱਲ ਰਹੀ ਸੀ ਕਾਫੀ ਦਿਨਾਂ ਤੋਂ, ਉਹਦਾ ਅੱਜ ਇਹ ਸੋਲੂਸ਼ਨ ਨਿਕਲਿਆ, ਜੋ ਕਿ ਹੜ੍ਹਾਂ ਨੂੰ ਦੇਖਦੇ ਹੋਏ ਅੱਜ ਅਸੀਂ ਹੜਤਾਲ ਨੂੰ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਸਾਡੇ ਈਓ ਸਾਹਿਬ ਸਿਕੰਦਰ ਸਿੰਘ ਜੀ ਉਰੇ ਮੌਕੇ ਤੇ ਮੌਜੂਦ ਨੇ, ਨਾਲੇ ਸਾਡੇ ਸੁਖਪਾਲ ਪ੍ਰਧਾਨ ਜੀ ਸਤਿਕਾਰਯੋਗ, ਉਹ ਵੀ ਇੱਥੇ ਮੌਕੇ ਤੇ ਮੌਜੂਦ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਹੜਤਾਲ ਪੋਸਟਪੋਨ ਕੀਤੀ ਜਾਂਦੀ ਹੈ ਹੜਤਾਲਾਂ ਹੜ੍ਹਾਂ ਨੂੰ ਦੇਖ ਕੇ। ਜਿਹੜੀ ਸਾਡੀ ਸਮੱਸਿਆ ਮੇਨ ਹੈਗੀ ਆ ਕੱਚੇ ਬੰਦਿਆਂ ਨੂੰ ਪੱਕੇ ਕਰਨ ਦੀ, ਜੇ ਸਾਡੀ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਹੜਤਾਲ ਨੂੰ ਦੁਬਾਰੇ ਫੇਰ ਜਾਰੀ ਕਰਾਂਗੇ।
ਤੇ ਸ਼ਹਿਰ ਦੇ ਵਿੱਚ ਹੁਣ ਤੁਸੀਂ ਹੜਤਾਲ ਚੱਕੀ ਹੈ ਤੇ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਹੁਣ ਤੁਸੀਂ ਫਿਰ ਕੀ ਕਰੋਗੇ?
ਸ਼ਹਿਰ ਦੀ ਸਮੱਸਿਆ ਨੂੰ ਦੇਖਦੇ ਹੋਏ ਅਸੀਂ ਹੜਤਾਲ ਪੋਸਟਪੋਨ ਕੀਤੀ ਹੈ। ਅਸੀਂ ਨਗਰ ਕੌਂਸਲ ਦੇ ਨਾਲ ਹਾਂ, ਸਫਾਈ ਸੇਵਕ ਪੂਰਾ ਹੀ ਨਗਰ ਕੌਂਸਲ ਦੇ ਨਾਲ ਹੈ। ਜੋ ਕਿ ਇੱਥੇ ਪਾਣੀ ਦੀ ਵਿਵਸਥਾ ਖਰਾਬ ਹੋ ਰਹੀ ਹੈ, ਉਹਨੂੰ ਅਸੀਂ ਸੰਭਾਲਾਂਗੇ ਜੀ, ਕੰਮ ਕਰਾਂਗੇ।
ਅੱਜ ਜਿਹੜੀ ਪਿਛਲੇ ਕਈ ਦਿਨਾਂ ਤੋਂ ਸਫਾਈ ਸੇਵਕਾਂ ਦੀ ਹੜਤਾਲ ਚੱਲ ਰਹੀ ਸੀ, ਅੱਜ ਉਹਦਾ ਕੀ ਮਸਲਾ ਹੱਲ ਹੋਇਆ ਸਰ?
ਇਹਨਾਂ ਨਾਲ ਮੀਟਿੰਗ ਮੈਂ ਕੀਤੀ ਹੈ ਜੀ, ਤੇ ਇਹਨਾਂ ਦਾ ਜਿਹੜਾ ਮਤਾ ਸੀਗਾ ਆਊਟਸੋਰਸ ਤੋਂ ਕੰਟਰੈਕਟ ਬੇਸ ਤੇ ਕਰਨ ਵਾਲਾ, ਉਹ ਸਾਡੇ ਕਿਤੇ ਨਗਰ ਕੌਂਸਲ ਤੋਂ ਪਿੱਛੇ ਪੈਂਡਿੰਗ ਪਿਆ ਸੀਗਾ। ਇਹ ਅਸੀਂ ਅਗਲੇ ਹਫ਼ਤੇ ਤੱਕ ਇਹਨਾਂ ਦੀ ਜਿਹੜੀ ਹੈਗੀ ਹੈ ਇਹ ਮੀਟਿੰਗ ਦੇ ਵਿੱਚ ਏਜੰਡਾ ਰੱਖ ਦੇਵਾਂਗੇ ਜੀ।
ਤੇ ਇਹਨਾਂ ਦਾ ਜਿਹੜਾ ਮਸਲੇ ਜੇ ਇਹਨਾਂ ਨੇ ਕਿਹਾ ਵੀ ਨਾ ਹੋਏ ਤਾਂ ਇਹ ਦੁਬਾਰਾ ਹੜਤਾਲ ਤੇ ਬੈਠਣਗੇ?
ਕੋਈ ਨਹੀਂ, ਇਹ ਤਾਂ ਰਾਈਟ ਹੈ ਜੀ ਇਹਨਾਂ ਦਾ।
ਤੇ ਸ਼ਹਿਰ ਦਾ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ।
ਮਸਲਾ ਹੱਲ ਹੋ ਜਾਊਗਾ ਜੀ ਇਹਨਾਂ ਦਾ ਕੋਈ। ਸ਼ਹਿਰ ਤਾਂ ਅਸੀਂ ਲੱਗੇ ਹੋਏ ਹਾਂ ਜੀ, ਤੇ ਜਿਹੜਾ ਹੈਗਾ ਸੀਵਰ ਦਾ ਕਾਰ ਮੋਟਰਾਂ ਨਹੀਂ ਚੱਲ ਰਹੀਆਂ ਟੈਕਨੀਕਲ ਪ੍ਰੋਬਲਮ ਕਰਕੇ। ਜੇ ਅਸੀਂ ਉਹ ਮੋਟਰਾਂ ਚਲਾਉਂਦੇ ਆ ਤਾਂ ਸੀਵਰੇਜ ਬੋਰਡ ਵਾਲੇ ਕਹਿੰਦੇ ਨਾ ਜਿਹੜੀ ਮਤਲਬ ਕਿ ਉਹਨਾਂ ਦੀ ਲਾਈਨ ਪਾਈ ਹੈ ਉਹ ਡੈਮੇਜ ਹੋਣ ਦਾ ਖਤਰਾ ਹੈਗਾ, ਇਸ ਕਰਕੇ ਉਹ 2-2 ਘੰਟੇ ਬਾਅਦ ਚਲਾ ਰਿਹਾ ਜੀ ਮੋਟਰ।
ਤੇ ਪਾਣੀ ਦੇ ਨਿਕਲਣ ਦੇ ਕਿੰਨੇ ਕੁ ਦਿਨ ਚ ਆਸਾਰ ਨੇ ਵੀ ਜਿਹੜਾ ਸ਼ਹਿਰ ਦੇ ਵਿੱਚੋਂ?
ਦੇਖੋ, ਜੋ ਗੁਰੂ ਮਹਾਰਾਜ ਦੀ ਕਿਰਪਾ ਰਹੀ, ਮੀਂਹ ਪੈ ਗਿਆ ਤਾਂ ਬੰਦ ਹੋ ਗਿਆ ਜੀ, ਇਹ ਪਾਣੀ ਨਿਕਲ ਜੂਗਾ ਜੀ ਅੱਜ।
ਪ੍ਰਧਾਨ ਜੀ, ਕਈ ਦਿਨਾਂ ਤੋਂ ਸਫਾਈ ਸੇਵਕਾਂ ਦੀ ਹੜਤਾਲ ਚੱਲ ਰਹੀ ਸੀ ਨਗਰ ਕੌਂਸਲ ਦੇ ਅੰਦਰ, ਸਫਾਈ ਦਾ ਬਹੁਤ ਬੁਰਾ ਹਾਲ ਸੀਗਾ, ਲੋਕ ਤਰਾਹ ਤਰਾਹ ਕਰ ਰਹੇ ਨੇ, ਅੱਜ ਕੀ ਹੋਇਆ?
ਮੈਂ ਸੁਖਪਾਲ ਸਿੰਘ, ਪ੍ਰਧਾਨ ਨਗਰ ਕੌਂਸਲ ਬੁਢਲਾਡਾ। ਮੇਰੇ ਨਾਲ ਸਾਡੇ ਸਤਿਕਾਰਯੋਗ ਈਓ ਸਾਹਿਬ ਸਿਕੰਦਰ ਜੀ, ਨਾਲ ਮੇਰੇ ਐਮਸੀ ਦਰਸ਼ਨ ਸਿੰਘ ਦਰਸੀ, ਦੀਪਾ ਜੀ, ਇਹ ਬਾਟਮ ਬ੍ਰਿਕ ਤੋਂ ਸਾਡੇ ਸਫਾਈ ਸੇਵਕ ਸਾਰੇ ਮਿੱਤਰ ਭੈਣਾਂ। ਸਭ ਤੋਂ ਪਹਿਲਾਂ ਤਾਂ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿੰਨਾ ਕੁ ਹੋ ਗਿਆ, ਤੋਂ ਬਾਅਦ ਜਿਹੜੀ ਬਰਸਾਤ ਆ ਉਹ ਰੁਕੇ। ਜਿੰਨਾ ਵੀ ਪੰਜਾਬ ਦੇ ਵਿੱਚ ਤੇ ਮੇਰੇ ਸ਼ਹਿਰ ਦੇ ਵਿੱਚ ਬਹੁਤ ਨੁਕਸਾਨ ਹੋਇਆ, ਉਹ ਨੁਕਸਾਨ ਨੂੰ ਦੇਖਦੇ ਹੋਏ ਇਹਨਾਂ ਦੀਆਂ ਕੁਝ ਮੰਗਾਂ ਸੀ ਸਫਾਈ ਸੇਵਕਾਂ ਦੀਆਂ। ਮੈਂ ਤੇ ਈਓ ਸਾਹਿਬ ਨਾਲ ਮੀਟਿੰਗ ਕੀਤੀ ਹੈ ਵੀ ਇਹਨਾਂ ਨੂੰ ਜਿਹੜਾ ਕੰਟਰੈਕਟ ਬੇਸ ਤੇ ਕਰਨਾ ਹੈ, ਕਿਸੇ ਐਸੇ ਹਫਤੇ ਮਾੜਾ ਜਿਹਾ ਮੌਸਮ ਕਲੀਅਰ ਹੋ ਜਾਣ ਦੇ, ਮੀਟਿੰਗ ਰੱਖ ਕੇ ਇਹਨਾਂ ਨੂੰ ਅਸੀਂ ਨੇ ਆਊਟਸੋਰਸ ਤੋਂ ਕੰਟਰੈਕਟ ਬੇਸ ਤੇ ਕਰਨਾ ਜੀ। ਦੂਸਰੀ ਗੱਲ, ਅਸੀਂ ਸ਼ਹਿਰ ਦੇ ਨਾਲ ਖੜੇ ਹਾਂ ਬਿਲਕੁਲ। ਜੋ ਵੀ ਸਮੱਸਿਆ ਆਊਗੀ ਸ਼ਹਿਰ ਵਾਸੀਆਂ ਨੂੰ, ਅਸੀਂ ਸ਼ਹਿਰ ਦੇ ਨਾਲ ਹੈ। ਸਫਾਈ ਸੇਵਕਾਂ ਨਾਲ ਗੱਲ ਕੀਤੀ ਹੈ, ਇਹ ਦਿਨ ਰਾਤ ਕਹਿੰਦੇ ਅਸੀਂ ਕੰਮ ਕਰਾਂਗੇ। ਜਿੱਥੇ ਵੀ ਇਹਨਾਂ ਕੋਈ ਲੋੜ ਪੈਂਦੀ ਹੈ ਇੰਜਣ ਦੀ, ਕੋਈ ਲਿਫਾਫੇ ਦੀ, ਤਾਂ ਮੈਂ ਈਓ ਸਾਹਿਬ ਨੂੰ ਕਿਹਾ ਵੀ ਕੋਈ 20-50 ਹਜ਼ਾਰ ਰੁਪਏ ਦੇ ਫੰਡ ਇਹਨਾਂ ਨੂੰ ਤੁਰੰਤ ਬਾਅਦ ਜਾਰੀ ਕਰਕੇ ਵੀ ਕਿਸੇ ਚੀਜ਼ ਦੀ ਕੋਈ ਸਮੱਸਿਆ ਨਾ ਆਵੇ। ਕੋਈ ਪਾਈਪ ਲਾਈਨ ਲਾਉਣੀ ਹੈ, ਅੱਗੇ ਪਾਣੀ ਕੱਢਣਾ ਹੈ ਜਾਂ ਦੂਸਰੇ ਜਗ੍ਹਾ ਤੇ ਸ਼ਿਫਟ ਕਰਨਾ ਪਾਣੀ ਨੂੰ, ਉਹ ਅਸੀਂ ਪੂਰਾ ਈਓ ਸਾਹਿਬ ਮਿਲ ਕੇ ਅਸੀਂ ਪੂਰਾ ਤਤਪਰ ਤਿਆਰ ਹੈ। ਦੇਖੋ, ਕੁਦਰਤੀ ਮਾਰ ਹੈ। ਮੈਂ ਸ਼ਹਿਰ ਵਾਸੀਆਂ ਨੂੰ ਕਹਿੰਦਾ ਵੀ ਅਸੀਂ ਸਾਰੇ ਜਿੰਨੇ ਵੀ ਐਮਸੀ ਹੈ, ਐਮਐਲਏ ਸਾਹਿਬ ਹੈ, ਵੀ ਅਸੀਂ ਅੱਜ ਪਾਰਟੀ ਬਾਜੀ ਤੋਂ ਉੱਠ ਕੇ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨਾਂ ਦਾ ਕੰਮ ਕਰੀਏ। ਇੱਕ ਦੂਸਰੇ ਬਲੇਮ ਲਾਉਣ ਦੀ ਬਜਾਏ ਸ਼ਹਿਰ ਵਾਸੀਆਂ ਨਾਲ ਤੇ ਸਫਾਈ ਸੇਵਕਾਂ ਨਾਲ ਲੈ ਕੇ ਆਪਣੇ ਮਿੱਤਰਾਂ ਨੂੰ ਵੀ ਸ਼ਹਿਰ ਦੇ ਵਿੱਚ ਪੂਰਨ ਯੋਗ ਤੇ ਸਹੀ ਤਰੀਕੇ ਨਾਲ ਕੰਮ ਕਰੀਏ।
ਮਾਨਸਾ ਦੇ ਨਹਿਰੂ ਮੈਮੋਰੀਅਲ ਸਰਕਾਰੀ ਕਾਲਜ ਨੂੰ ਜੋੜਨ ਵਾਲੇ ਰਸਤੇ ਦੀ ਖਸਤਾ ਹਾਲਤ ਅਤੇ ਵਾਰਡ ਨੰਬਰ 1, 2, 3 ਦੇ ਵਿੱਚ ਭਰੇ ਹੋਏ ਸੀਵਰੇਜ ਦੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਵਾਰਡ ਵਾਸੀਆਂ ਵੱਲੋਂ ਮੇਨ ਬੱਸ ਸਟੈਂਡ ਰੋਡ ਤੇ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿਹਤ ਅਤੇ ਸਿੱਖਿਆ ਦਾ ਨਾਅਰਾ ਦੇ ਕੇ ਸੱਤਾ ਹਾਸਲ ਕੀਤੀ ਗਈ ਸੀ, ਪਰ ਅੱਜ ਲੋਕ ਸਿਹਤ ਅਤੇ ਸਿੱਖਿਆ ਤੋਂ ਵਾਂਝੇ ਨੇ, ਕਿਉਂਕਿ ਸੀਵਰੇਜ ਦੇ ਫੈਲੇ ਗੰਦੇ ਪਾਣੀ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਹਨ ਨੇ, ਜਦੋਂ ਕਿ ਸਿੱਖਿਆ ਦੇ ਮੰਦਰ ਵਿੱਚ ਜਾਣ ਵਾਲਾ ਰਸਤਾ ਵੀ ਸੀਵਰੇਜ ਦੇ ਗੰਦੇ ਪਾਣੀ ਨਾਲ ਭਰਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਅਤੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਸਮੱਸਿਆ ਲਿਆਂਦੀ ਗਈ, ਪਰ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਇਆ, ਜਿਸ ਕਾਰਨ ਅੱਜ ਮਜਬੂਰੀ ਵਸ ਵਾਰਡ ਦੇ ਲੋਕ ਧਰਨਾ ਦੇਣ ਲਈ ਮਜਬੂਰ ਹੋਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਤੁਰੰਤ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਾਰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਵਿਸ਼ੇਸ਼।
ਮੈਂ ਤਾਂ ਆਪਣਾ ਟਰੈਕਟਰ ਤੇ ਬਰਮਾ ਲੈ ਕੇ ਆਊਂ, ਉਹ ਐਮਸੀ ਹਜੇ ਤੱਕ ਸਾਡੇ ਦੇ ਵਿੱਚ ਜਿਹੜੀਆਂ ਮਸ਼ੀਨ ਲੋਕ ਡੁੱਬੇ ਹੋਏ ਨੇ ਤੇ ਦੱਸੋ ਆ ਨਾਲੇ ਦੇ ਉੱਤੇ ਮਸ਼ੀਨ ਦਾ ਕੀ ਕੰਮ ਹੈਗਾ? ਤੇ ਇਸ ਕਰਕੇ ਸਾਡੇ ਨਾਲ ਬਹਾਨੇਬਾਜ਼ੀ ਕਰ ਰਹੇ ਨੇ। ਸਾਨੂੰ ਆਪਾਂ ਨੂੰ ਸਿਰਫ ਲਾਰਿਆਂ 'ਚ ਰੱਖਦੇ ਨੇ। ਜੇਕਰ ਇਹ ਸਮੱਸਿਆ ਇਹ ਪਾ ਸਕਦੇ ਸੀ, ਇਸ ਕਰਕੇ ਲੋਕਾਂ ਨੂੰ ਲਾਰਿਆਂ ਤੇ ਲਾਇਆ ਹੋਇਆ ਹੈ। ਇਹ ਐਮਐਲਏ ਕਹਿ ਰਿਹਾ ਮੇਰੀ ਗੱਲ ਨਹੀਂ ਸੁਣ ਰਿਹਾ। ਜਿਹੜੇ ਆਦਮੀ ਨੇ ਤੇ ਦੂਸਰੇ ਜਿਹੜੇ ਆਦਮੀ ਨੇ ਉਹ ਹੜਤਾਲ ਤੇ ਬੈਠੇ ਨੇ ਤੇ ਇਸ ਕਰਕੇ ਐਮਐਲਏ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਗੱਲ ਬਣਾ ਸਕਦੇ ਆ।
ਦੇਖੋ, ਮਸਲਾ ਇਹ ਹੈ ਜੀ ਵੀ ਅੱਜ ਕਾਲਜ ਲਿੰਕ ਰੋਡ ਮਾਨਸਾ, ਜਿਹੜਾ ਮਾਨਸਾ ਦਾ ਇੱਕੋ ਇੱਕ ਸਰਕਾਰੀ ਕਾਲਜ ਆ, ਨਹਿਰੂ ਮੈਮੋਰੀਅਲ ਕਾਲਜ ਆ, ਉਹਨੂੰ ਜੋੜਨ ਵਾਲਾ ਜਿਹੜਾ ਰਸਤਾ ਹੈ ਇਹਦੇ 'ਚ ਵਾਰਡ ਨੰਬਰ 2, 3 ਤੇ 4 ਆ। ਇਹ ਤਿੰਨੇ ਜਿਹੜੇ ਵਾਰਡ ਨੇ ਇਸ ਰੋਡ ਨੂੰ ਕਵਰ ਕਰਦੇ ਨੇ। ਔਰ ਇਹ ਜਿਹੜੀ ਸਰਕਾਰ ਹੈਗੀ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਰਹਿਨੁਮਾਈ 'ਚ ਸਰਕਾਰ ਬਣੀ ਜਿਹੜੀ, ਇਹਦਾ ਨਾਅਰਾ ਸੀ ਸਿੱਖਿਆ ਤੇ ਸਿਹਤ। ਔਰ ਅਸੀਂ ਸਮਝ ਸਕਦੇ ਹਾਂ ਕਿ ਜਿਹੜੀ ਸਿੱਖਿਆ ਦੀ ਗੱਲ ਕਰੀਏ ਤੇ ਮਾਨਸਾ ਦੇ ਵਿੱਚ ਇੱਕੋ ਇੱਕ ਸਰਕਾਰੀ ਜਿਹੜਾ ਕਾਲਜ ਹੈਗਾ, ਉਹ ਨਹਿਰੂ ਮੈਮੋਰੀਅਲ ਕਾਲਜ ਹੈਗਾ। ਉਹਦੇ ਮਤਲਬ ਉੱਥੇ ਪੜ੍ਹਨ ਵਾਸਤੇ ਜਾਣ ਵਾਸਤੇ ਬੱਚਿਆਂ ਦਾ ਕੋਈ ਰਸਤਾ ਹੈ ਨਹੀਂਗਾ। ਉਹ ਸੜਕ ਦੇ ਉੱਪਰ ਜਿਹੜਾ ਹੈਗਾ 3-3, 4-4 ਫੁੱਟ ਪਾਣੀ ਖੜਾ ਹੈਗਾ, ਬੱਚਿਆਂ ਦੇ ਲੰਘਣ ਨੂੰ ਜਗ੍ਹਾ ਹੈ ਨਹੀਂਗੀ। ਕਾਲਜ 'ਚ ਉਹ ਜਿਹੜੀ ਸਿੱਖਿਆ ਕ੍ਰਾਂਤੀ ਇਹਨਾਂ ਦੀ ਇੱਥੇ ਫੇਲ ਹੋ ਜਾਂਦੀ ਹੈ ਕਿ ਜੇ ਜਵਾਕ ਸਕੂਲ ਕਾਲਜ ਤੱਕ ਪਹੁੰਚ ਹੀ ਨਹੀਂ ਸਕਣਗੇ ਤਾਂ ਉਹ ਪੜ੍ਹਾਈ ਕਿੱਥੋਂ ਕਰਨਗੇ? ਦੂਜੀ ਗੱਲ ਜਿਹੜੀ ਇਹ ਉਭਾਰ ਕੇ ਕਰਦੇ ਨੇ ਕਿ ਸਿਹਤ ਦੀ ਗੱਲ, ਹੁਣ ਸਿਹਤ ਦੀ ਗੱਲ ਲਾ ਲਓ, ਜਿਹੜਾ ਇਹੋ ਜਿਹਾ ਗੰਦਾ ਪਾਣੀ ਸੀਵਰੇਜ ਦਾ ਉਹ ਸੜਕਾਂ ਤੇ ਖੜਾ ਹੈਗਾ, ਲੋਕਾਂ ਦੇ ਘਰਾਂ ਦੇ ਅੰਦਰ ਵੜ ਚੁੱਕਿਆ ਹੈਗਾ। ਬੱਚੇ ਜਿਹੜੇ ਹੈਗੇ ਉਹ ਬਾਹਰ ਨਿਕਲਣ ਨੂੰ ਹੀ ਮਤਲਬ ਘਰਾਂ ਦੇ ਵਿੱਚ ਬੰਦ ਹੋ ਕੇ ਰਹਿ ਗਏ ਨੇ। ਇੱਕ ਜਿਹੜੀ ਅਣਐਲਾਨੀ ਜਿਹੜੀ ਐਮਰਜੈਂਸੀ ਵਾਰਡ ਨੰਬਰ 2, 3, 4 ਦੇ ਵਿੱਚ ਕਾਲਜ ਲਿੰਕ ਰੋਡ ਤੇ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੇ ਲਾਈ ਹੋਈ ਹੈ, ਕਿਉਂਕਿ ਐਮਰਜੈਂਸੀ ਦੇ ਵਿੱਚ ਵੀ ਕੀ ਹੁੰਦਾ ਹੈਗਾ ਕਿ ਬੱਚਿਆਂ ਦਾ, ਬਜ਼ੁਰਗਾਂ ਦਾ ਜਿਹੜਾ ਨਿਕਲਣਾ ਮੁਸ਼ਕਲ ਹੁੰਦਾ ਹੈਗਾ ਘਰਾਂ ਤੋਂ ਬਾਹਰ। ਸਾਡੇ ਨੂੰ ਵੀ ਇੱਕ ਅਣਐਲਾਨੀ ਜਿਹੜੀ ਐਮਰਜੈਂਸੀ ਆ ਉਹ ਇੱਥੋਂ ਦੇ ਪ੍ਰਸ਼ਾਸਨ ਨੇ ਦਿੱਤੀ ਹੋਈ ਹੈ। ਸੋ ਅਸੀਂ ਮੰਗ ਕਰਦੇ ਹਾਂਗੇ ਕਿ ਜਲਦ ਤੋਂ ਜਲਦ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈਗਾ ਉਹ ਇਹਨਾਂ ਮਸਲਿਆਂ ਦਾ ਹੱਲ ਕਰੇ।
ਸਰ, ਸਾਨੂੰ ਘੱਟੋ ਘੱਟ ਸਾਲ ਵਾਂਗੂ ਹੋ ਚੱਲਿਆ ਜੀ ਇਹ ਸਾਰਾ ਕੁਝ ਬਰਦਾਸ਼ਤ ਕਰੀ ਜਾਂਦਾ। ਸੀਵਰੇਜ ਦੀ ਬਲੋਕੇਜ ਹੋਈ ਪਈ ਹੈ, ਪਾਣੀ ਬਹੁਤ ਗੰਦਾ ਖੜਾ ਹੈਗਾ ਗਾ। ਸੀਵਰੇਜ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈਗੀ, ਲੋਕ ਬਿਮਾਰ ਹੋ ਰਹੇ ਨੇਗੇ, ਇਨਫੈਕਸ਼ਨਾਂ ਵੱਧ ਰਹੀਆਂ ਨੇਗੀਆਂ, ਪੇਟ ਦੀਆਂ ਪ੍ਰੋਬਲਮਾਂ ਹੋ ਰਹੀਆਂ ਨੇਗੀਆਂ। ਪ੍ਰਸ਼ਾਸਨ ਸੁੱਤਾ ਪਿਆ ਹੈਗਾ। ਅਸੀਂ ਪ੍ਰਸ਼ਾਸਨ ਤੋਂ ਬਹੁਤ ਵਾਰ ਮੰਗ ਕਰ ਚੁੱਕੇ ਹਾਂ, ਕਮੇਟੀ ਵਾਲਿਆਂ ਨੂੰ ਕਹਿ ਕੇ ਥੱਕ ਗਏ, ਸੀਵਰੇਜ ਬੋਰਡ ਨੂੰ ਕਹਿ ਕੇ ਥੱਕ ਗਏ, ਐਪਲੀਕੇਸ਼ਨਾਂ ਦੇ ਦੇ ਥੱਕ ਗਏ ਵੀ ਸਾਡਾ ਕੋਈ ਮਸਲਾ ਹੱਲ ਕਰਕੇ ਦਿਓ, ਪਰ ਸਾਡਾ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਆਏ ਸੀਗੇ ਇਸ ਰੋਡ ਤੇ ਚੈੱਕ ਕਰਨ ਵਾਸਤੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ 28 ਤਾਰੀਖ ਨੂੰ ਤੁਹਾਡੇ ਇੱਥੇ ਟੱਕ ਲੱਗ ਜੂਗਾ ਤੇ ਤੁਹਾਡਾ ਮਤਲਬ ਰੋਡ ਬਣ ਜੂਗਾ। ਅਸੀਂ ਰੋਡ ਦੀ ਮੰਗ ਨਹੀਂ ਕਰ ਰਹੇ, ਸਾਨੂੰ ਇਹ ਵੀ ਸਾਡਾ ਸੀਵਰੇਜ ਦਾ ਬਲੋਕੇਜ ਠੀਕ ਕਰਕੇ ਦਿੱਤੀ ਜਾਵੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਸੀਵਰੇਜ ਤੋਂ ਪਾਣੀ ਦੀ ਮੰਗ ਕਰ ਰਹੇ ਹਾਂ ਵੀ ਸੀਵਰੇਜ ਬੋਰਡ ਆਵੇ ਤੇ ਸਾਡੇ ਸੀਵਰੇਜ ਦੀ ਸਫਾਈ ਕਰਕੇ ਜਾਣ, ਠੀਕ ਹੈ ਨਾ? ਤੇ ਤਾਂ ਜੋ ਮਤਲਬ ਅਸੀਂ ਬਿਮਾਰੀਆਂ ਤੋਂ ਉਹ ਹੋ ਸਕੇ।
ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਪਹੁੰਚੇ। ਨੰਗਲ ਸਥਿਤ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਸਤਲੁਜ ਝੀਲ ਦੇ ਕਿਨਾਰੇ ਵਸਦਾ ਹੈ, ਜਿੱਥੇ ਦੇਰ ਰਾਤ ਭਾਖੜਾ ਡੈਮ ਤੋਂ ਜੋ ਪਾਣੀ ਛੱਡਿਆ ਜਾਂਦਾ ਹੈ, ਉਹ ਇੱਥੇ ਆ ਕੇ ਟਕਰਾਉਂਦਾ ਹੈ, ਜਿਸ ਦੇ ਕਾਰਨ ਮੰਦਿਰ ਦੀ ਦੀਵਾਰ ਨੂੰ ਇਸ ਪਾਣੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਇਸ ਤਹਿਤ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੇ ਇੱਥੇ ਆ ਕੇ ਨਿਰੀਖਣ ਕੀਤਾ ਅਤੇ ਨੰਗਲ ਨਗਰ ਕੌਂਸਲ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਇਸ ਦਾ ਕੰਮ ਕਰਵਾਇਆ ਜਾਵੇ, ਤਾਂ ਜੋ ਮੰਦਿਰ ਨੂੰ ਕੋਈ ਹੋਰ ਵੱਡਾ ਨੁਕਸਾਨ ਨਾ ਹੋ ਸਕੇ। ਨੰਗਲ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼।
ਇੱਧਰੋਂ ਸਰ, ਇੱਥੇ ਦਿਖਾ ਦਿਓ। ਇੱਧਰੋਂ ਸਰ, ਇੱਥੇ ਦਿਖਾ ਦਿਓ।
ਬੜਾ ਗੰਭੀਰ ਮਾਮਲਾ ਪੈਦਾ ਹੋ ਗਿਆ। ਬਹੁਤ ਜ਼ਿਆਦਾ ਮੀਂਹ ਪਿਆ। ਹਿਮਾਚਲ ਪੰਜਾਬ ਦੇ ਵਿੱਚ ਬੜੀ ਜ਼ਬਰਦਸਤ ਵਰਖਾ ਤੋਂ ਬਾਅਦ ਬੜੀ ਗੰਭੀਰ ਸਥਿਤੀ ਬਣੀ ਹੈ। ਜਿੱਥੇ ਹੋਰ ਬਹੁਤ ਵੱਡੇ ਨੁਕਸਾਨ ਹੋਏ ਹੈ, ਉੱਥੇ ਸਾਡਾ ਇਹ ਲਕਸ਼ਮੀ ਨਾਰਾਇਣ ਮੰਦਿਰ, ਜਿਹੜਾ ਇਤਿਹਾਸਕ ਮੰਦਿਰ ਹੈ ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ, ਇਹਨੂੰ ਇਹ ਜਿਹੜੀ ਗੋਬਿੰਦ ਸਾਗਰ ਦੀ ਝੀਲ ਚੋਂ ਜਿਹੜਾ ਪਾਣੀ ਆਉਂਦਾ ਹੈ ਨੰਗਲ ਡੈਮ ਦਾ, ਤੇ ਇੱਥੇ ਆ ਕੇ ਟੱਕਰ ਨਾਲ ਬਹੁਤ ਪੁਰਾਣਾ ਡੰਗਾ ਟੁੱਟਣ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਔਰ ਜਿਹਦੇ ਨਾਲ ਸਾਰੇ ਮੰਦਿਰ ਦੇ ਕੰਪਲੈਕਸ ਨੂੰ ਕਾਫੀ ਵੱਡਾ ਖਤਰਾ ਪੈਦਾ ਹੋਇਆ। ਸੋ ਅਸੀਂ ਸਾਰੇ ਚਿੰਤਾਤੁਰ ਹੈ। ਮੈਨੂੰ ਪਤਾ ਲੱਗਿਆ ਸੀ ਸਵੇਰੇ, ਮੇਰੇ ਨਾਲ ਫੋਨ ਤੇ ਗੱਲ ਕਰਕੇ ਸਾਡੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਇੱਥੇ ਚੱਕਰ ਮਾਰ ਕੇ ਗਏ ਸੀ। ਫਿਰ ਉਹ ਇਹੀ ਗੱਲ ਦੱਸਣ ਵਾਸਤੇ ਮੈਨੂੰ ਸਾਰਾ ਕੁਝ ਰੋਪੜ ਜਾ ਕੇ ਉਹਨਾਂ ਨੇ ਦੱਸਿਆ। ਉਹਦੇ ਕਰਕੇ ਮੈਂ ਆਪਣੇ ਤਮਾਮ ਜਿਹੜੇ ਸੀਨੀਅਰ ਸਾਥੀ ਆ, ਉਹਨਾਂ ਦੇ ਨਾਲ ਆਇਆ ਔਰ ਅਸੀਂ ਫੈਸਲਾ ਕੀਤਾ ਕਿ ਕੱਲ ਸਵੇਰੇ ਅਫਸਰਾਂ ਦੀ ਮੀਟਿੰਗ ਕਰਕੇ ਇਹਦਾ ਜਿੰਨਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈ ਕੇ ਪਰਸੋਂ ਨੂੰ ਮਿਊਨਿਸਪਲ ਕਮੇਟੀ ਦੀ ਐਮਰਜੈਂਸੀ ਮੀਟਿੰਗ ਰੱਖ ਕੇ ਉਸ ਸਾਰਾ ਜਿੰਨਾ ਵੀ ਖਰਚਾ ਹੋਏ, ਮੈਨੂੰ ਨਹੀਂ ਪਤਾ ਕਿੰਨਾ ਬਣਨਾ ਹੈ, ਉਹਦਾ ਮਤਾ ਪਾ ਕੇ ਅਸੀਂ ਡਾਇਰੈਕਟਰ ਪੰਚਾਇਤ ਨੂੰ ਨਾ, ਸੌਰੀ, ਡਾਇਰੈਕਟਰ ਜਿਹੜਾ ਲੋਕਲ ਬਾਡੀ ਹੈ, ਉਹਨੂੰ ਪਰਸੋਂ ਨੂੰ ਹੀ ਉਹਦੇ ਟੇਬਲ ਤੇ ਪੁੱਜਦਾ ਕਰਾਂਗੇ ਇਹਨੂੰ ਐਮਰਜੈਂਸੀ ਦੇ ਤੌਰ ਤੇ ਕਰਾਂਗੇ, ਤੁਰੰਤ ਕੰਮ ਸ਼ੁਰੂ ਕਰਾਂਗੇ ਔਰ ਤੁਰੰਤ ਕਮੇਟੀ ਹਰਕਤ 'ਚ ਆ ਕੇ ਕੱਲ੍ਹ ਤੱਕ ਇਹਦਾ ਲਾਸ ਅਸੈਸ ਕਰਕੇ ਪਰਸੋਂ ਨੂੰ ਐਮਰਜੈਂਸੀ ਮੀਟਿੰਗ ਕਰਕੇ ਮਤਾ ਪਾ ਕੇ ਉਹ ਸੂਬਾ ਸਰਕਾਰ ਦੇ ਕੋਲ ਭੇਜੇਗੀ, ਤਾਂ ਕਿ ਜਿਹੜੀ ਲੋੜੀਂਦੀ ਕਾਰਵਾਈ ਜਿਹੜੀ ਹੈ, ਲੋੜੀਂਦੀ ਮਨਜ਼ੂਰੀ ਹੈ, ਉਹ ਲੈ ਕੇ ਮੰਦਰ ਦਾ ਜਿਹੜਾ ਕੰਪਲੈਕਸ ਹੈ ਇਹਨੂੰ ਬਚਾਇਆ ਜਾਵੇ। ਸਾਡੇ ਲਈ ਇਹ ਬਹੁਤ ਅਹਿਮ ਹੈ, ਸਾਡੇ ਲਈ ਇਹ ਬਹੁਤ ਪਵਿੱਤਰ ਸਥਾਨ ਹੈ, ਕਿਉਂਕਿ ਸਾਰੇ ਸ਼ਹਿਰ ਦੀਆਂ ਜਿਹੜੀਆਂ ਭਾਵਨਾਵਾਂ ਹੈ ਉਹ ਇਸ ਮੰਦਰ ਨਾਲ ਜੁੜੀਆਂ ਹੈ। ਔਰ ਮੈਂ ਪ੍ਰਾਰਥਨਾ ਕੀਤੀ ਹੈ ਮੰਦਰ ਦੇ ਇੱਥੇ ਦੀ ਸਨਾਤਨ ਧਰਮ ਸਭਾ ਦੇ ਪ੍ਰਧਾਨ ਘੁਲਾਟੀ ਸਾਹਿਬ, ਵਯੋਵਰਿੱਧ ਆਦਮੀ ਹੈ, ਸ਼ਹਿਰ ਦੇ ਬੜੀ ਮੰਨੀ ਪਰਮੰਨੀ ਸਾਡੀ ਹਸਤੀ ਹੈ। ਇਹਨਾਂ ਨੂੰ ਮੈਂ ਸਵੇਰੇ ਟੈਲੀਫੋਨ ਤੇ ਵੀ ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਸੀਂ ਇਸ ਗੱਲ 'ਚ ਇਕੱਲੇ ਨਹੀਂ, ਸਾਰਾ ਸ਼ਹਿਰ ਅਸੀਂ ਸਾਰੇ ਤੁਹਾਡੇ ਨਾਲ ਹੈ ਔਰ ਇਸ ਕੰਪਲੈਕਸ ਨੂੰ ਠੀਕ ਕਰਨ ਵਿੱਚ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਸਰ, ਕਈ ਇਲਾਕਿਆਂ ਦਾ ਦੌਰਾ ਕਰ ਰਹੇ ਹੋ ਤੁਸੀਂ, ਹਾਲਾਤ ਕਿੱਦਾਂ ਦੇ ਲੱਗ ਰਹੇ?
ਹਾਂ, ਹਾਲਾਤ ਬੜੇ ਗੰਭੀਰ ਹੈ, ਬੜੇ ਮੁਸ਼ਕਲ ਭਰੇ ਹਾਲਾਤ ਹੈ ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ, ਇਹਦੇ 'ਚ ਵੱਡਾ ਰੋਲ ਜਿਹੜਾ ਹੈ ਉਹ BBMB ਦਾ ਹੈ, BBMB ਦੀ ਮਿਸਮੈਨੇਜਮੈਂਟ ਹੈ। ਜਦ ਪਤਾ ਸੀ ਅੱਜ ਕੱਲ੍ਹ ਮੌਸਮ ਵਿਗਿਆਨੀ ਜਿਹੜੇ ਹੈ ਇਹ ਘੱਟੋ ਘੱਟ ਮਹੀਨਾ 2 ਮਹੀਨੇ ਪਹਿਲਾਂ ਬਿਲਕੁਲ ਸਹੀ ਦੱਸ ਦਿੰਦੇ ਆ ਕਿ ਵਰਖਾ ਕਦੋਂ ਪੈਣੀ ਹੈ, ਔਰ ਇਸ ਮਸਲੇ 'ਚ ਵੀ ਇੱਕ ਮਹੀਨਾ ਪਹਿਲਾਂ ਮੌਸਮ ਵਿਗਿਆਨੀਆਂ ਨੇ ਦੱਸ ਦਿੱਤਾ ਸੀ ਕਿ 30 31 ਦੇ ਨੇੜੇ ਭਾਰੀ ਮੀਂਹ ਪੈਣਾ ਹੈ, ਤਾਂ ਇਹਨਾਂ ਨੂੰ ਬੰਦੋਬਸਤ ਕਰਕੇ ਉਹ ਪਾਣੀ ਉਦੋਂ ਰਿਲੀਜ਼ ਕਰ ਲੈਣਾ ਚਾਹੀਦਾ ਸੀ ਜਿਹੜਾ ਹੁਣ ਵਰਖਾ ਦੇ ਵਿੱਚ ਇਹ ਡੈਮ ਦਾ ਰਿਲੀਜ਼ ਕਰ ਰਹੇ ਹੈ। ਔਰ ਇਸ ਤੋਂ ਵੀ ਅੱਗੇ ਕੱਲ੍ਹ ਦਾ 8000 ਕਿਊਸਿਕ ਪਾਣੀ ਬਿਆਸ ਦਾ ਜਿਹੜਾ ਹੈ ਉਹ ਸਤਲੁਜ 'ਚ ਪਾਤਾ ਸਲਾਪੜ ਤੋਂ, ਜਿਹਦੇ ਨਾਲ ਕੱਲ੍ਹ ਦੇ ਹਾਲਾਤ ਹੋਰ ਵੀ ਸਤਲੁਜ ਦੇ, ਗੋਬਿੰਦ ਸਾਗਰ ਦੇ, ਨੰਗਲ ਡੈਮ ਦੇ ਔਰ ਸਤਲੁਜ ਦੇ ਕੈਚਮੈਂਟ ਏਰੀਏ ਦੇ ਗੰਭੀਰ ਹੋ ਗਏ, ਕਿਉਂਕਿ ਪਾਣੀ ਦੀ ਮਾਤਰਾ ਹੋਰ ਵੱਧ ਗਈ।
ਤੇ ਸਰ, ਲੋਕਾਂ ਨੂੰ
ਜੂਨ ਮਹੀਨੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਪ੍ਰਸ਼ਾਸਨ ਨੂੰ ਨਾਲੇ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਮੇਂ ਰਹਿੰਦੇ ਸਾਰੇ ਬਚਾਅ ਜਿਹੜੇ ਕੰਮ ਕਰ ਲੈਣ, ਪਰ ਉਹ ਹੋਏ ਉਹ ਕਿ ਨਹੀਂ ਉਹਦਾ?
ਬਿਲਕੁਲ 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 ਨਹੀਂ, ਬਿਲਕੁਲ ਨਹੀਂ ਹੋਏ, ਬਿਲਕੁਲ ਕਿਸੇ ਨੇ ਕੁਝ ਨਹੀਂ ਕੀਤਾ, ਕਿਸੇ ਨੇ ਡੱਕਾ ਨਹੀਂ ਤੋੜਿਆ। ਲੋਕੀ ਆਪਣੇ ਭਾਗੀ ਹੈ, ਜਿਹੜਾ ਕੋਈ ਬਚ ਗਿਆ ਬਚ ਗਿਆ, ਜਿਹਦਾ ਕੋਈ ਨੁਕਸਾਨ ਹੁੰਦਾ ਹੋ ਜਾਏ, ਕਿਸੇ ਨੇ ਕੁਝ ਨਹੀਂ ਕੀਤਾ। ਉਧਰ ਵਰਖਾ ਪੈਂਦੀ ਹੈ, ਉਧਰ ਹੜ੍ਹ ਆ ਜਾਂਦੇ ਹੈ, ਉਧਰ ਇਹ ਹੜ੍ਹ ਰੋਕੂ ਜਿਹੜੇ ਇੰਤਜ਼ਾਮ ਹੈ ਉਹ ਕਰਨ ਵਾਸਤੇ ਘਰੋਂ ਨਿਕਲ ਪੈਂਦੇ ਹੈ ਤੇ ਉਹਦੇ ਵਿੱਚ ਫਿਰ ਜੋ ਹੁੰਦਾ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ
ਸਾਰੇ ਹੜ੍ਹਾਂ ਵਾਸਤੇ ਤੁਸੀਂ BBMB ਨੂੰ ਸਿੱਧੇ ਤੌਰ ਤੇ ਉਹਨਾਂ ਦੀ ਅਣਗਹਿਲੀ ਮੰਨਦੇ ਜਾਂ ਉਹਨਾਂ ਨੂੰ ਦੋਸ਼ੀ ਠਹਿਰਾਉਂਦੇ?
ਹੈ। ਮਿਸਮੈਨੇਜਮੈਂਟ ਹੈ, ਪਾਣੀ ਦੀ ਮਿਸਮੈਨੇਜਮੈਂਟ ਹੈ, ਪਾਣੀ ਨੂੰ ਕੰਟਰੋਲ ਕਰਨ ਦੀ। ਇਹ ਜਿਹੜਾ ਭਾਖੜਾ ਹੈ ਇਕੱਲਾ ਬਿਜਲੀ ਪੈਦਾ ਕਰਨ ਵਾਸਤੇ ਨਹੀਂ ਹੈ, ਇਹ ਇਕੱਲਾ ਬਿਜਲੀ ਪੈਦਾ ਕਰਨ ਵਾਸਤੇ ਨਹੀਂ ਹੈ, ਇਹ ਹੜ੍ਹ ਰੋਕਣ ਵਾਸਤੇ ਵੀ ਹੈ, ਸਾਰਾ ਸਾਲ ਇਰੀਗੇਸ਼ਨ ਦਾ ਪਾਣੀ ਦੇਣ ਵਾਸਤੇ ਵੀ ਹੈ। ਅੱਜ ਜਿਹੜਾ ਪਾਣੀ ਹੁਣ ਭਾਖੜੇ ਤੋਂ ਛੱਡਿਆ ਜਾ ਰਿਹਾ, ਇਹ ਸਾਰਾ ਪਾਕਿਸਤਾਨ ਜਾ ਰਿਹਾ। ਇਸ ਪਾਣੀ ਨੇ ਬਿਜਲੀ ਪੈਦਾ ਕਰਨੀ ਸੀ। ਸੋ ਮੈਨੂੰ ਨਹੀਂ ਪਤਾ ਕਿੰਨਾ ਹੈ, ਪਰ ਮੇਰੇ ਖਿਆਲ ਹੈ ਕਿ 5 ਕਰੋੜ ਰੁਪਏ ਦਾ ਡੇਲੀ ਨੁਕਸਾਨ ਹੋ ਰਿਹਾ ਇਸ ਵੇਲੇ, ਜਿਹੜਾ ਪਾਣੀ ਪਾਕਿਸਤਾਨ ਨੂੰ ਕੱਲੇ ਭਾਖੜੇ ਤੋਂ ਜਾ ਰਿਹਾ। ਨਹੀਂ ਤਾਂ ਇਸ ਪਾਣੀ ਨੇ ਬਿਜਲੀ ਪੈਦਾ ਕਰਨੀ ਸੀ। ਹੁਣ ਇਹ ਪਾਣੀ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਔਰ ਇਹੀ ਪਾਣੀ ਨਾਲ ਜਿਹੜਾ ਹੁਣ ਛੱਡਿਆ ਜਾ ਰਿਹਾ, ਬਹੁਤ ਵੱਡੀ ਰਕਮ ਬਣਦੀ ਹੈ। ਉਹ ਮੈਨੂੰ ਹੁਣ ਅੰਕੜੇ ਯਾਦ ਨਹੀਂ ਕਿ ਜੇ ਉਹ ਸਮੇਂ ਸਿਰ ਛੱਡਿਆ ਹੁੰਦਾ, ਉਹਦੇ ਨਾਲ ਇਹ ਵੀ ਸਥਿਤੀ ਨਹੀਂ ਸੀ ਹੋਣੀ ਤੇ ਬਿਜਲੀ ਵੀ ਪੈਦਾ ਹੋਣੀ ਸੀ। ਦੋਹਰੀ ਮਾਰ ਹੈ, ਦੋਹਰਾ ਨੁਕਸਾਨ ਹੈ। ਔਰ ਇਹਦੇ 'ਚ ਫੇਰ ਗੱਲ ਕਰਾਂਗੇ, ਕਿਉਂਕਿ ਅੱਜ ਹਾਲਾਤ ਮਾੜੇ ਹੈ, ਮਾੜੀ ਗੱਲ ਹੈ, ਲੇਕਿਨ ਇਹਦੀ ਇਨਕੁਆਰੀ ਜ਼ਰੂਰ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਔਰ ਉਹ ਭਾਰਤ ਸਰਕਾਰ ਕਰਵਾ ਸਕਦੀ ਹੈ।
ਬੀਬੀਐਮਬੀ ਦੀ ਇਨਕੁਆਰੀ?
ਬਿਲਕੁਲ, ਇਹ ਸਾਰੇ ਮਸਲੇ ਦੀ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਉਹਦੀ ਗਲਤੀ ਹੈ, ਕੋਈ ਕਹਿੰਦਾ ਉਹਦੀ ਗਲਤੀ ਹੈ। ਮੈਂ ਕਹਿੰਦਾ ਇਹਨਾਂ ਚੀਜ਼ਾਂ ਦਾ ਨਿਪਟਾਰਾ ਹੋਣਾ ਚਾਹੀਦਾ, ਇੱਕੋ ਹੀ ਦਫਾ ਪਤਾ ਲੱਗ ਜਾਏ ਕਿ ਮਿਸਮੈਨੇਜਮੈਂਟ ਹੈ ਕਿਹਦੀ, ਵਾਸਤੇ ਜ਼ਿੰਮੇਵਾਰ ਕੌਣ ਹੈ।
ਮੁਲਾਜ਼ਮ ਜਥੇਬੰਦੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹਨਾਂ ਨੇ ਜਿਹੜੇ ਭਾਖੜਾ ਰੋਡ ਲੈਂਡ ਸਲਾਈਡਿੰਗ ਕਰਕੇ ਬੰਦ ਹੋ ਜਾਂਦਾ, ਬਾਰ-ਬਾਰ ਮੁਲਾਜ਼ਮਾਂ ਨੂੰ ਪਰੇਸ਼ਾਨੀ ਆ ਰਹੀ ਹੈ। ਐਮਰਜੈਂਸੀ ਰੋਡ ਹੈ। ਇਹ ਬੀਬੀਐਮਬੀ ਮੈਨੇਜਮੈਂਟ ਨਾ ਭਰਤੀ ਕਰਦੀ, ਨਾ ਬੰਦੇ ਕੋਈ ਹੋਰ ਪ੍ਰਬੰਧ ਕਰਦੀ, ਜਿਹਦੇ ਕਰਕੇ ਕਰਮਚਾਰੀ ਦੇ ਖਤਰੇ ਵਿੱਚ।
ਬਿਲਕੁਲ, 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 ਮੈਂ ਸਹਿਮਤ ਹਾਂ ਉਹਨਾਂ ਦੇ ਨਾਲ, ਬੀਬੀਐਮਬੀ ਦੇ ਮੁਲਾਜ਼ਮਾਂ ਦੇ ਨਾਲ ਸਹਿਮਤ ਹਾਂ। ਸਾਡੀ ਹਮਦਰਦੀ ਹੈ ਉਹਨਾਂ ਦੇ ਨਾਲ, ਬੜੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਇਹਦਾ ਪੱਕੇ ਤੌਰ ਤੇ ਹੱਲ ਹੈ ਜਿਹੜਾ ਇਹ ਬੀਬੀਐਮਬੀ ਮੈਨੇਜਮੈਂਟ ਨੂੰ ਕਰਨਾ ਚਾਹੀਦਾ।
ਤੇ ਸਰ, ਫਾਈਨਲੀ ਜਿਹੜੇ ਸਤਲੁਜ ਦਰਿਆ ਦੇ ਕੰਢੇ ਲੋਕ ਵਸੇ ਆ, ਕਿਆ ਅਪੀਲ ਕਰੋਗੇ ਉਹਨਾਂ ਨੂੰ?
ਉਹਨਾਂ ਨੂੰ ਕਹਿਣਾ ਚਾਹੁੰਦਾ, ਭਾਈ ਆਪਣਾ ਬਚਾਅ ਕਰੋ ਔਰ ਸੇਫ ਥਾਵਾਂ ਤੇ ਚਲੇ ਜਾਓ, ਕਿਉਂਕਿ ਪਾਣੀ ਕਿਸੇ ਵੀ ਟਾਈਮ ਹੋਰ ਵੀ ਵੱਧ ਸਕਦਾ ਹੈ। 8000 ਕਿਊਸਿਕ ਤਾਂ ਇਹਨਾਂ ਨੇ ਪਾ ਦਿੱਤਾ ਇਹਦਾ ਬਿਆਸ ਦਾ ਸਲਾਪੜ ਤੋਂ, ਤੇ ਇਹ ਆਉਣ ਵਾਲੇ ਦਿਨਾਂ 'ਚ ਜੇ ਵਰਖਾ ਹੋਰ ਪੈਂਦੀ ਹੈ, ਔਰ ਮੌਸਮ ਵਿਗਿਆਨੀ ਕਹਿ ਰਹੇ ਹੈ ਕਿ ਆਉਣ ਵਾਲੇ ਦਿਨਾਂ 'ਚ ਪਾਣੀ ਹੋਰ ਵੀ ਆਏਗਾ, ਵਰਖਾ ਹੋਰ ਵੀ ਪਏਗੀ, ਤੇ ਫਿਰ ਦਰਿਆਵਾਂ ਦਾ ਪਾਣੀ ਵਧਣਾ ਸੁਭਾਵਿਕ ਹੈ। ਇਸ ਕਰਕੇ ਜਿਹੜੇ ਦਰਿਆਵਾਂ ਦੇ ਕੰਢੇ ਲੋਕ ਬੈਠੇ ਹੈ, ਉਹਨਾਂ ਨੂੰ ਸਾਡੀ ਪ੍ਰਾਰਥਨਾ ਹੈ ਕਿ ਆਪਣਾ ਮਾਲ ਡੰਗਰ ਲੈ ਕੇ ਸੇਫ ਜਗ੍ਹਾ ਤੇ ਜਾਣ, ਤਾਂ ਕਿ ਕਿਸੇ ਕਿਸਮ ਦਾ ਪਸ਼ੂਆਂ ਦਾ ਜਾਂ ਜਾਨੀ ਨੁਕਸਾਨ ਨਾ ਹੋਵੇ।
ਰਾਜਪੁਰਾ ਪੁਲਿਸ ਨੇ ਬੀਤੇ ਦਿਨੀ ਹੋਏ 26 ਲੱਖ ਦੀ ਲੁੱਟ ਨੂੰ ਕੁਝ ਦਿਨਾਂ ਦੇ ਵਿੱਚ ਹੀ ਦੋਸ਼ੀਆਂ ਨੂੰ ਲੁੱਟੇ ਹੋਈ ਰਕਮ ਸਮੇਤ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਮਨਜੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਇੱਕ ਧੋਖੇ ਨਾਲ ਏਜੰਟ ਬਣ ਕੇ ਵਿਦੇਸ਼ ਭੇਜਣ ਲਈ ਦੀਪਕ ਸੈਣੀ ਨੇ ਦੱਸਿਆ ਕਿ ਇਸ ਦਾ ਵੀਜ਼ਾ ਹੱਬ ਦੇ ਨਾਮ ਤੇ ਟੀਮ ਤੇ ਆਈਡੀ ਬਣਾਈ ਗਈ ਸੀ, ਜਿਸ ਦੇ ਬਹਿਕਾਵੇ ਵਿੱਚ ਆ ਕੇ ਉਹਨਾਂ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਵਿਦੇਸ਼ ਭੇਜਣ ਦੇ ਲਈ, ਜਿਸ ਕਰਕੇ ਉਹਨਾਂ ਨੇ ਧੋਖੇ ਨਾਲ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਕੋਲੋਂ 26 ਲੱਖ ਰੁਪਏ ਰਿਟਾਵਲ।
ਉਹ ਐਵੇਂ ਫੜੀ ਯਾਰ ਮੇਰੀ ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਈ ਕਾਲ ਕੀਤੀ ਕੰਟਰੋਲ ਰੂਮ ਤੇ, ਦੀਪ ਸੈਣੀ ਆ ਜਿਹੜਾ ਜਗਾਧਰੀ ਦਾ ਰਹਿਣ ਵਾਲਾ ਆ, ਉਹਨੇ ਕਾਲ ਕੀਤੀ ਕਿ ਮੇਰੇ ਕੋਲ 26 ਲੱਖ ਰੁਪਇਆ, 27 ਲੱਖ ਰੁਪਇਆ ਜਿਹੜਾ ਮੇਰਾ ਹੈਗਾ ਵੀ ਮੇਰੀ ਖੋਹ ਹੋਈ ਹੈਗੀ ਆ। ਵੀ ਜਿਹੜਾ ਮੌਕੇ ਤੇ ਸਾਡੇ ਚੌਂਕੀ ਇੰਚਾਰਜ ਬਸੰਤਪੁਰਾ, SHO ਸਦਰ ਰਾਜਪੁਰਾ, ਜਿਹੜਾ ਕਿ ਮੌਕੇ ਤੇ ਗਏ ਹੈਗੇ ਆ, ਮੌਕੇ ਤੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ। ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ, ਉਸ ਉੱਤੇ ਅਸੀਂ ਵਰਕ ਕੀਤਾ ਹੈਗਾ। ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਂ ਜਿਹੜੇ ਆਇਡੈਂਟੀਫਾਈ ਹੋਏ ਆ, ਉਹਦੇ ਵਿੱਚ ਇੱਕ ਬੂਟਾ ਔਰ ਬੂਟਾ ਠੌਰ ਹੈਗਾ, ਦੂਜਾ ਹੈਗਾ ਸਤਵੀਰ ਸਿੰਘ, ਤੀਜਾ ਹੈਗਾ ਪਰਮਿੰਦਰ ਸਿੰਘ, ਚੌਥਾ ਹੈਗਾ ਗੁਰਵਿੰਦਰ ਸਿੰਘ। ਇਹ ਚਾਰ ਜਿਹੜੇ ਹੈਗੇ ਆ ਸੀਗੇ। ਇਹਨੇ ਕੀ ਕੀਤਾ ਹੋਇਆ, ਪਹਿਲੇ ਜਿਹੜਾ ਬੂਟੇ ਨੇ ਜਾਅਲੀ ਆਈਡੀ ਬਣਾ ਕੇ ਵੀਜ਼ਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ, ਜਿਹਨੇ ਇਹਨੇ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗੋਬਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ। ਦੀਪ ਸੈਣੀ ਨੇ ਜਿਹੜੀ ਇਹਨਾਂ ਨੇ ਗੱਲ ਹੋਈ 27 ਲੱਖ ਦੇ ਵਿੱਚ ਡਨ ਹੋਈ ਵੀ ਆਸਟ੍ਰੇਲੀਆ ਤੇਰੇ ਬ੍ਰਦਰ ਨੂੰ ਅਸੀਂ ਭੇਜ ਦਾਂਗੇ। ਜਦੋਂ ਇਹ ਗੱਲ ਹੋ ਗਈ, ਕਲੀਅਰ ਹੋ ਗਈ, ਉਸ ਤੋਂ ਬਾਅਦ ਇਹਨੇ ਕਿਹਾ ਵੀ ਸਾਨੂੰ ਪੈਸੇ ਸ਼ੋਅ ਕਰੋ ਵੀ 27 ਲੱਖ ਰੁਪਇਆ। ਉਹ ਫਿਰ ਉਹਨੂੰ ਇੱਥੇ ਬੁਲਾ ਲਿਆ ਦੀਪਕ ਸੈਣੀ ਨੂੰ ਇੱਥੇ ਜਸ਼ਨ ਹੋਟਲ ਦੇ ਕੋਲ। ਉੱਥੇ ਬੁਲਾ ਕੇ ਇਹਨੇ ਕੀ ਕੀਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ। ਇਹਨੀ ਪਹਿਲੇ ਹੀ ਇਹਨਾਂ ਦੀ ਮਨਸਾ ਸੀਗੀ ਵੀ ਪੈਸੇ ਖੋਹਣੇ ਹੈਗੇ ਆ। ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ, ਇਹਨੀ ਇਹ ਜਿਹੜਾ ਆਪਣੇ ਪਿਸਟਲ ਸੀਗਾ, ਡੰਮੀ ਪਿਸਟਲ ਸੀਗਾ ਇਹ, ਤੇ ਇਹ ਦਿਖਾ ਕੇ ਇਹਨੀ ਮਤਲਬ ਉਹਦੇ ਕੋਲ 26 ਲੱਖ ਰੁਪਇਆ ਸੀਗਾ ਜਿਹੜਾ ਕਿ ਇਹਨੀ ਉਸ ਮੌਕੇ ਤੇ ਖੋਹ ਲਿਆ ਉਹਦੇ ਕੋਲ। ਉਦੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਬਰਾਮਦ ਕਰ ਲਏ ਹੈਗੇ ਆ ਤੇ ਨਾਲ ਪਿਸਟਲ ਜਿਹੜਾ ਹੈ ਬਰਾਮਦ ਕੀਤਾ।
ਸਰ, ਰਹਿਣ ਵਾਲੇ ਕਿੱਥੋਂ ਦੇ ਸੱਚ ਹੈ?
ਇਹ ਰਹਿਣ ਵਾਲੇ ਹੈਗਾ, ਇੱਕ ਤਾਂ ਹੈਗਾ ਭੱਪਲ ਦਾ, ਇੱਕ ਕੋਟਲੇ ਦਾ ਰਹਿਣ ਵਾਲਾ, ਇੱਕ ਸਰਹੰਦ ਦਾ ਰਹਿਣ ਵਾਲਾ, ਇੱਕ ਆਪਣੇ ਨਲਾਸ ਰੋਡ ਤੇ ਹੈਗਾ।
ਸਰ, ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ?
ਹਾਂਜੀ, ਇਹਨਾਂ ਤੇ ਜਿਹੜਾ ਹੈਗਾ ਬੂਟਾ, ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ। ਜਿਹੜਾ ਸਤਵੀਰ ਆ, ਇਹਦੇ ਪਹਿਲੇ ਵੀ ਇਹ ਨਾਭੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ, ਇਹ ਤੇ ਪਹਿਲੇ ਵੀ ਖੋਹ ਦਾ ਪਰਚਾ ਦਰਜ ਹੈਗਾ। ਹਾਂਜੀ।
ਸਰ, ਇਹਨਾਂ ਨੇ 11:45 ਵਜੇ ਰਾਤ ਨੂੰ ਬੁਲਾਇਆ ਸੀਗਾ, ਇਹਨਾਂ ਦੀ ਕੋਈ ਮਨਸ਼ਾ ਪੂਰੀ?
ਇਹਨਾਂ ਦੀ ਮਨਸ਼ਾ ਇਹੀ ਸੀਗੀ ਵੀ ਕੋਈ ਖੋਹ ਕਰਨੀ ਹੈਗੀ ਹੈ, ਜਿਹੜੇ ਇਹਦੇ ਪੈਸੇ ਹੈਗੇ ਆ।
ਕਿੰਨੇ ਦਿਨ ਦਾ ਰਿਮਾਂਡ ਲਿਆ ਵਾ?
ਇਹਦਾ 2 ਦਿਨ ਦਾ ਰਿਮਾਂਡ, ਕੱਲ ਪੇਸ਼ ਕਰਾਂਗੇ ਜੀ।
ਸਰ, ਇਹਨਾਂ ਦੇ ਵਿੱਚ ਹੋਰ ਵੀ ਕਈ ਸੁਰਾਗ ਮਿਲ ਸਕਦੇ ਆ ਇਹਨਾਂ ਦੇ ਕੋਲ?
ਹਾਂ, ਪੁੱਛਗਿੱਛ ਕਰਾਂਗੇ, ਰਿਮਾਂਡ ਤੇ ਕੋਈ ਹੋਰ ਕੋਈ ਹਾਂ, ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ ਤਰੀਕੇ ਨਾਲ।
ਰਿਮਾਂਡ ਲੈ ਕੇ। ਸਰ, ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ?
ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ।
ਹਾਂਜੀ, ਹਾਂਜੀ।
ਜਿਹਤੇ ਇਹਨੇ ਖੋਹ ਕੀਤੀ ਹੈਗੀ ਆ।
ਤੇ ਉਸ ਤੇ ਨੰਬਰ ਜਿਹੜਾ ਸੀਗਾ ਓਰੀਜਨਲ ਸੀਗਾ?
ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਇਹਨੇ।
ਸਰ, ਵੀਜ਼ਾ ਹੱਬ ਇਹਨਾਂ ਦਾ ਰਾਜਪੁਰੇ 'ਚ ਵੀ ਸੀਗਾ?
ਹਾਂਜੀ।
ਵੀਜ਼ਾ ਹੱਬ ਇਹਨਾਂ ਦਾ ਕਿ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਇਹਨਾਂ ਦਾ?
ਨਹੀਂ, ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਲੋਹ ਰੋਡ ਤੇ ਗੋਬਿੰਦਗੜ੍ਹ ਦੇ ਵਿੱਚ ਹੈਗਾ ਸ਼ੋਅ ਕਰਦਾ ਹੈਗਾ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾਂ ਕਰਦੇ ਆ ਜਾਂ ਫਿਰ ਇੰਨਾ ਕੈਸ਼ ਲੈ ਕੇ ਚਲੇ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟ ਹੈ, ਇਹਨਾਂ ਦੇ ਮਤਲਬ ਸੁਚੇਤ ਰਹਿਣ ਲੋਕ, ਤੇ ਇਹ ਮੇਰਾ ਤਾਂ ਇਹੀ ਕਹਿਣਾ ਆ ਵੀ ਇਹੋ ਜਿਹੇ ਝਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਕਰਨ।
ਠੀਕ ਹੈ।
ਹਾਂਜੀ, thank
ਨਵਾਂ ਸ਼ਹਿਰ ਵਿੱਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਨੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਪਿੰਡ ਧੈਂਗੜਪੁਰ, ਔਲੀਆਪੁਰ, ਤਲਵੰਡੀ ਸਿੱਬੂ ਅਤੇ ਪੰਦਰਾਵਲ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਸਤਲੁਜ ਦਰਿਆ ਦੇ ਬੰਦ ਦਾ ਜਾਇਜ਼ਾ ਲਿਆ ਅਤੇ ਸਥਾਨਕ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸਮੁੱਚਾ ਪ੍ਰਸ਼ਾਸਨ ਅਤੇ ਮਾਨ ਸਰਕਾਰ ਹਰ ਇੱਕ ਨਾਲ ਮੋਢੇ ਨਾਲ ਮੋਢਾ ਲਾ ਕੇ
ਮੈਂ ਵੀ ਡਾਕ ਵਾਲਾ ਸਰ ਦੇਖ ਲੈਂਦਾ, ਮੈਂ ਵੀ ਚਲੋ ਰੈਵਨਿਊ ਦਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ। ਸਤਲੁਜ ਦੇ ਬੰਨ੍ਹ ਉੱਤੇ ਖੜੇ ਆ ਜੀ, ਪਿੰਡ ਧੈਂਗਲਪੁਰ। ਰਾਤ ਦੇ ਕਰੀਬ 1:15 ਵੱਜ ਚੁੱਕੇ ਨੇ। ਸੋ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਅਸਿਸਟੈਂਟ ਕਮਿਸ਼ਨਰ ਜਨਰਲ ਜਗਦੀਪ ਜੀ ਮੇਰੇ ਨਾਲ ਨੇ, ਆਪਣੇ ਤਹਿਸੀਲਦਾਰ ਸਾਹਿਬ ਮਨਿੰਦਰ ਸਿੰਘ ਜੀ ਔਰ ਪਟਵਾਰੀ ਸਾਹਿਬ ਤੇ ਡਰੇਨੇਜ ਵਿਭਾਗ ਦੇ ਜੇਈ ਸਾਹਿਬ, ਸਾਰੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ ਔਰ ਲਗਾਤਾਰ ਜਿਹੜੀ ਇਹ ਚਿੰਤਾਜਨਕ ਸਥਿਤੀ ਬਣੀ ਹੋਈ ਆ, ਉਹਦੇ ਤੇ ਕੰਟਰੋਲ ਕਰਨ ਦੇ ਲਈ ਸਾਰੇ ਹੀ ਪਿੰਡਾਂ ਦੇ ਨੌਜਵਾਨ ਸਾਥੀ ਰਲ ਮਿਲ ਕੇ ਹੰਭਲਾ ਮਾਰ ਰਹੇ ਨੇ। ਸੋ ਕਈ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈ ਆ ਤੇ ਬਹੁਤ ਸਾਰੇ ਕਾਲਾਂ ਆ ਰਹੀਆਂ ਨੇ। ਬਹੁਤ ਸਾਰੀਆਂ ਸਾਡੀਆਂ ਮਾਵਾਂ, ਭੈਣਾਂ, ਬੱਚੇ, ਬਜ਼ੁਰਗ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਸਮਾਨ ਬੰਨ੍ਹ ਰਹੇ ਨੇ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਜੀ, ਹਜੇ ਜਿਹੜੀ ਸਥਿਤੀ ਆ ਕੰਟਰੋਲ ਹੇਠ ਆ, ਕਿਸੇ ਤਰ੍ਹਾਂ ਦਾ ਕੋਈ ਮਤਲਬ ਹੜਬੜਾਹਟ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਅਕਾਲ ਪੁਰਖ ਸੱਚੇ ਪਾਤਸ਼ਾਹ ਮਿਹਰ ਕਰਨ ਔਰ ਜਿਹੜਾ ਇਹ ਸਥਿਤੀ ਜਿਹੜੀ ਆ, ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਆ, ਜਿਹੜਾ ਉਹਦੇ ਤੇ ਕੰਟਰੋਲ ਪਾਇਆ ਜਾ ਸਕੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਜਿੰਨੇ ਆਸ-ਪਾਸ ਦੇ ਪਿੰਡ ਆ ਜਿਨ੍ਹਾਂ ਦੇ ਵਿੱਚ ਅਨਾਉਂਸਮੈਂਟ ਹੋਈ ਆ, ਸੋ ਉਹਨਾਂ ਨੂੰ ਮੇਰੀ ਇਹੀ ਗੁਜ਼ਾਰਿਸ਼ ਆ, ਇਹੀ ਬੇਨਤੀ ਹੈ ਜੀ ਕਿ ਇਹੋ ਜਿਹੀ ਕੋਈ ਵੀ ਹੜਬੜਾਹਟ ਦੀ ਸਥਿਤੀ ਨਹੀਂ ਹੈਗੀ। ਸੋ ਸਾਰੇ ਜਾਣੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ ਕਿ ਪੰਜਾਬ ਦੇ ਉੱਤੇ ਜਿਹੜੀ ਇਹ ਕੁਦਰਤੀ ਮਾਰ ਪਈ ਹੋਈ ਆ, ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ, ਉਹਦੇ ਕਰਕੇ ਜਿਹੜੀ ਸਿਚੁਏਸ਼ਨ ਇਹ ਬਣੀ ਆ, ਸੋ ਸੱਚੇ ਪਾਤਸ਼ਾਹ ਅਕਾਲ ਪੁਰਖ ਕਿਰਪਾ ਕਰਨ ਕਿ ਜਿਹੜਾ ਇਹ ਸਿਚੁਏਸ਼ਨ ਆ, ਇਹ ਮਾੜਾ ਸਮਾਂ ਆ, ਜਿਹੜਾ ਇਹ ਕੁਦਰਤੀ ਆਫਤ ਦਾ ਸਮਾਂ, ਅਸੀਂ ਉਹਦੇ ਵਿੱਚੋਂ ਨਿਕਲ ਸਕੀਏ। ਔਰ ਮੈਂ ਇਲਾਕੇ ਦੇ ਸਾਰੇ ਸਤਿਕਾਰਯੋਗ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਨਿਸ਼ਚਿੰਤ ਰਹੋ ਔਰ ਅਰਦਾਸ ਕਰੋ ਪ੍ਰਮਾਤਮਾ ਅੱਗੇ ਕਿ ਪੰਜਾਬ ਦੇ ਉੱਤੇ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਜਲਦ ਸੁਖਾਵੇਂ ਹੋਣ। ਬਹੁਤ ਬਹੁਤ।